Rajpura ਦੇ ਵਿੱਚ ਚਿੱਟੇ ਦਿਨ ਲੱਖਾਂ ਦੀ ਲੁੱਟ ਹੋਈ ਹੈ। 10 ਲੱਖ ਰੁਪਏ ਦੀ ਨਕਦੀ ਵਾਲਾ ਬੈਗ ਖੋਹ ਕੇ ਫਰਾਰ ਹੋ ਗਏ ਨੇ ਬਾਈਕ ਸਵਾਰ। ਬਾਈਕ ਸਵਾਰ ਲੁਟੇਰਿਆਂ ਨੇ ਦੱਸਦੀ ਕਿ ਦਿਨ ਦਿਹਾੜੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਮੋਟਰਸਾਈਕਲ ਸਵਾਰ ਪਤੀ ਪਤਨੀ ਤੋਂ ਇਹ ਪੈਸਿਆਂ ਵਾਲਾ ਬੈਗ ਖੋਹਿਆ ਗਿਆ ਹੈ। ਜੋੜੇ ਨੇ ਘਰ ਰੱਖੇ ਵਿਆਹ ਦੇ ਲਈ ਬੈਂਕ ਦੇ ਵਿੱਚੋਂ ਪੈਸੇ ਕਢਵਾਏ ਸਨ। ਲੁਟੇਰੇ ਬੈਂਕ ਦੇ ਬਾਹਰ ਪਹਿਲਾਂ ਤੋਂ ਹੀ ਨਜ਼ਰ ਰੱਖ ਰਹੇ ਸੀ, ਯਾਨੀ ਕਿ ਉਹਨਾਂ ਨੂੰ ਭੇਤ ਸੀ, ਉਹਨਾਂ ਨੂੰ ਜਾਣਕਾਰੀ ਸੀ ਕਿ ਇਸ ਦੇ ਵਿੱਚ ਮੋਟੀ ਰਕਮ ਹੋ ਸਕਦੀ ਹੈ। ਪਤੀ ਪਤਨੀ ਦੇ ਸਾਹਮਣੇ ਹੀ ਬੈਗ ਝਪਟ ਕੇ ਫਰਾਰ ਹੋ ਗਏ। ਤਾਂ ਪੀੜਤ ਜੋੜੇ ਨੇ ਆਪਣੀ ਬਾਈਕ ਅੱਗੇ ਇਹ ਬੈਗ ਰੱਖਿਆ ਹੋਇਆ ਸੀ, ਤਾਂ ਲੁਟੇਰੇ ਕੈਦ ਹੋ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਲੁਟੇਰੇ ਬਾਈਕ ਤੋਂ ਅਚਾਨਕ ਬੈਗ ਚੁੱਕ ਕੇ ਫਰਾਰ ਹੁੰਦੇ ਨੇ। ਫਰਾਰ ਹੁੰਦੇ ਲੁਟੇਰੇ ਸੀਸੀਟੀਵੀ ਦੇ ਵਿੱਚ ਕੈਦ ਹੋਏ ਨੇ, ਯਾਨੀ ਕਿ ਇਹ ਲੁਟੇਰੇ ਜਦੋਂ ਇਹਨਾਂ ਨੇ ਬੈਗ ਚੁੱਕਿਆ, ਉਸ ਤੋਂ ਬਾਅਦ ਇਹ ਫਰਾਰ ਹੋਏ ਨੇ, ਉਸ ਵੇਲੇ ਦੀਆਂ ਤਸਵੀਰਾਂ ਨੇ। ਤਾਂ ਰਾਜਪੁਰਾ ਦਾ ਪਿੰਡ ਨਨਹੇੜਾ ਹੈ ਜਿੱਥੋਂ ਦੇ ਇਹ ਪੀੜਤ ਰਹਿਣ ਵਾਲੇ ਨੇ ਔਰ ਇਹ ਨਜ਼ਰ ਆ ਰਹੀਆਂ ਨੇ ਤਸਵੀਰਾਂ ਹਾਈਵੇ ਦੀ, ਅਸੀਂ ਕਹਿ ਸਕਦੇ ਹਾਂ ਮੇਨ ਰੋਡ ਜਿਹੜਾ ਰਾਜਪੁਰਾ ਦਾ, ਉੱਥੋਂ ਦੀਆਂ ਤਸਵੀਰਾਂ ਨੇ। ਹਾਲਾਂਕਿ ਇਹ ਬਿਲਕੁਲ ਐਗਜ਼ੈਕਟਲੀ ਕਿੱਥੇ ਘਟਨਾ ਵਾਪਰੀ ਹੈ, ਇਸ ਨੂੰ ਲੈ ਕੇ ਵੀ ਅਜੇ ਸਵਾਲ ਹੈ ਕਿ ਪਰ ਇੱਥੇ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਇਹ ਦੋ ਲੁਟੇਰੇ ਜਿਨ੍ਹਾਂ ਨੇ ਹੈਲਮਟ ਪਾਇਆ ਹੋਇਆ ਹੈ ਤਾਂ ਕਿ ਇਹਨਾਂ ਦੀ ਪਛਾਣ ਨਾ ਹੋ ਸਕੇ ਔਰ ਇਹਨਾਂ ਨੇ 10 ਲੱਖ ਰੁਪਏ ਦੇ ਨਾਲ ਭਰਿਆ ਹੋਇਆ ਬੈਗ ਪਤੀ ਪਤਨੀ ਤੋਂ ਖੋਹ ਲਿਆ ਹੈ।
ਉਹਨਾਂ ਨੇ 10 ਲੱਖ ਰੁਪਏ ਕੈਸ਼ ਕਢਾਇਆ ਸੀ। ਕੈਸ਼ ਕਢਾ ਕੇ ਉਹਨਾਂ ਨੇ ਮੋਟਰਸਾਈਕਲ ਦੇ ਅੱਗੇ ਟੈਂਕੀ ਦੇ ਬੈਗ ਰੱਖ ਲਿਆ।
ਜੀ।
ਪ੍ਰੋਪਰ ਫੜਿਆ ਹੋਇਆ ਨਹੀਂ ਸੀ। ਪਿੱਛੋਂ ਦੋ ਬਾਈਕ ਵਾਲੇ ਆਏ, ਉਹ ਬੈਗ ਉਸ ਤਰ੍ਹਾਂ ਉਸ ਤਰ੍ਹਾਂ ਚੱਕ ਕੇ ਉਸ ਤਰ੍ਹਾਂ ਹੀ ਭੱਜ ਗਏ।
ਕਿੰਨੇ ਪੈਸੇ ਸੀ ਸਰ?
ਉਹ 10 ਲੱਖ ਰੁਪਏ ਦਾ ਸੀ।
ਹੋਰ ਕੋਈ
ਦੱਸਿਆ ਜੀ ਉਹਨਾਂ ਨੇ ਕਿ ਕਿਸ ਵਾਸਤੇ ਕਢਾਏ ਸੀਗੇ ਜੀ, ਵੈਸੇ ਕੀ ਕਰਨਾ ਸੀਗਾ ਜੀ?
ਅੱਜ ਤਫਤੀਸ਼ ਜਾਰੀ ਹੈ ਜੀ, ਤੇ ਪਤਾ ਕਰਾਂਗੇ ਸਾਰਾ।
ਰਿਪੋਰਟ ਦਰਜ ਕਰਾ ਗਏ ਸਰ?
ਹਾਂਜੀ।
ਕਿੱਥੋਂ ਦੇ ਰਹਿਣੇ ਵਾਲੇ ਸਰ ਇਹ?
ਆਹ ਨਨਹੇੜਾ ਪਿੰਡ ਦੇ ਜੀ।
ਮਾਲਕ ਦੀ ਮੈਂ ਸਰ ਕਿ ਕੋਈ ਹੋਰ?
ਹਾਂਜੀ, ਹਸਬੈਂਡ ਵਾਈਫ।
ਹੁਣ ਪੁਲਿਸ ਕੀ ਕਾਰਵਾਈ ਕਰੇ ਸਰ?
ਤਫਤੀਸ਼ ਜਾਰੀ ਹੈ ਜੀ, FIR ਦਰਜ ਕਰਕੇ ਆਪਾਂ ਛਾਣਬੀਣ ਕਰ ਰਹੇ ਹਾਂ ਜੀ ਅੱਗੇ ਤੱਕ।
ਸਰ, ਉਹਨਾਂ ਨੇ ਦੱਸਿਆ ਨਹੀਂ ਕੋਈ ਵਿਆਹ ਵਗੈਰਾ ਸੀ ਜਾਂ ਕਿਸ ਕਾਹਦੇ ਵਾਸਤੇ ਮਤਲਬ ਚਾਹੀਦਾ ਸੀ?
ਉਹ ਕਹਿੰਦੇ ਸੀ ਵਿਆਹ ਵਾਸਤੇ ਸੀ ਜੀ।
ਪਟਿਆਲਾ ਤੋਂ ਖਬਰ ਹੈ ਹੁਣ, ਜਿੱਥੇ ਪਿੰਡ ਮੁਰਾਦਪੁਰ ਦੇ ਨੇੜੇ ਪੈਟਰੋਲ ਪੰਪ ਤੋਂ ਲੁੱਟ ਹੋਈ ਹੈ। ਪੰਪ ਦੇ ਕਰਿੰਦੇ ਤੋਂ ਨਕਦੀ ਖੋਈ ਗਈ ਹੈ ਔਰ ਨਕਦੀ ਖੋਹ ਕੇ ਲੁਟੇਰੇ ਫਰਾਰ ਹੋ ਗਏ ਨੇ। ਤਾਂ ਕਰਿੰਦੇ ਤੋਂ 33,000 ਰੁਪਏ ਦੀ ਨਕਦੀ ਖੋਈ ਗਈ ਔਰ ਇਸ ਦੀਆਂ ਸਾਫ਼ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ। ਤਾਂ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਬਾਈਕ ਸਵਾਰ ਦੋ ਮੁਲਜ਼ਮਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਪੰਪ ਤੇ ਤੇਲ ਪਵਾਉਣ ਦੇ ਬਹਾਨੇ ਇਹ ਬਾਈਕ ਸਵਾਰ ਆਏ, ਅਚਾਨਕ ਕਰਿੰਦੇ ਤੋਂ ਨਕਦੀ ਝਪਟੀ, ਤਲਵਾਰ ਦਿਖਾਈ ਔਰ ਫਰਾਰ ਹੋ ਗਏ। ਘਟਨਾ ਦੀ ਸੀਸੀਟੀਵੀ ਸਾਫ਼ ਤੌਰ ਤੇ ਵੇਖੀ ਜਾ ਸਕਦੀ ਹੈ। ਵੇਖਿਆ ਜਾ ਸਕਦਾ ਹੈ ਕਿਵੇਂ ਇਹ ਦੋ ਲੁਟੇਰੇ, ਕਿਉਂਕਿ ਪਿਛਲਾ ਲੁਟੇਰਾ ਜਿਹੜਾ ਹੈ ਉਹ ਹੇਠਾਂ ਵੀ ਉਤਰਦਾ ਹੈ ਔਰ ਉਸ ਦੇ ਵੱਲੋਂ ਕਿਵੇਂ ਉਸ ਨੂੰ ਡਰਾਬੇ ਦਿੱਤੇ ਗਏ ਨੇ, ਕਿਉਂਕਿ ਪਹਿਲਾਂ ਦੇਖੋ ਟੈਂਕੀ ਦੇ ਵਿੱਚ ਤੇਲ ਪਵਾਇਆ ਗਿਆ ਹੈ ਔਰ ਅਗਲਾ ਲੁਟੇਰਾ ਜਿਹੜਾ ਉਤਰਦਾ ਹੈ ਔਰ ਅਚਨਚੇਤ ਇੱਕਦਮ ਤੋਂ ਤਲਵਾਰ ਕੱਢ ਕੇ ਕਰਿੰਦੇ ਨੂੰ ਡਰਾਉਂਦਾ ਹੈ, ਤਾਂ ਨਾਲ ਹੀ ਪਿੱਛੇ ਬੈਠ ਜਾਂਦਾ, ਜਿਸ ਤੋਂ ਬਾਅਦ ਇਹ ਦੋਵੇਂ ਫਰਾਰ ਹੋ ਜਾਂਦੇ ਨੇ। 33,000 ਰੁਪਏ ਦੀ ਨਕਦੀ ਹੈ ਜਿਹੜੀ ਲੁੱਟੀ ਗਈ ਹੈ।